ਖੱਤਰੀ ਸਭਾ ਫਾਜ਼ਿਲਕਾ ਦੀ ਅੱਜ ਇੱਕ ਅਹਿਮ ਮੀਟਿੰਗ ਸਥਾਨਕ ਖੱਤਰੀ ਭਵਨ ਫਾਜ਼ਿਲਕਾ ਵਿਖੇ ਹੋਈ, ਜਿਸ ਵਿੱਚ ਖੱਤਰੀ ਸਭਾ ਦੇ ਲਗਭਗ ਸਾਰੇ ਮੈਂਬਰਾਂ ਨੇ ਹਿੱਸਾ ਲਿਆ ਅਤੇ ਖੱਤਰੀ ਸਭਾ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਜੋ ਫਾਜ਼ਿਲਕਾ ਦੇ ਵਿੱਚ ਖੱਤਰੀ ਪਰਿਵਾਰ ਰਹਿ ਰਹੇ ਹਨ, ਉਹ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ, ਉਹ ਸਾਰਿਆਂ ਦੇ ਵਿੱਚ ਜੇਕਰ ਆਪਸ 'ਚ ਕੋਈ ਮਨ ਮੁਟਾਵ ਚੱਲ ਰਿਹਾ ਹੈ ਤਾਂ ਉਸ ਨੂੰ ਦੂਰ ਕੀਤਾ ਜਾਵੇ। ਇਸ ਤੋਂ ਇਲਾਵਾ ਇਲਾਕੇ ਅੰਦਰ ਰਹਿ ਰਹੇ ਖੱਤਰੀ ਪਰਿਵਾਰਾਂ ਦੇ ਲੋਕ ਭਲਾਈ ਕੰਮ ਸ਼ੁਰੂ ਕਰਾਏ ਜਾਣ ਅਤੇ ਸਾਰੇ ਖੱਤਰੀ ਪਰਿਵਾਰਾਂ ਨੂੰ ਨਾਲ ਲੈ ਕੇ ਇਹ ਕੰਮ ਕਰਾਏ ਜਾਣ, ਤਾਂ ਜੋ ਸਮਾਜ ਵਿੱਚ ਫੈਲ ਰਹੀਆਂ ਕੁਰੀਤੀਆਂ ਤੋਂ ਬਚਿਆ ਜਾ ਸਕੇ। ਅਤੇ ਅੱਜ ਖੱਤਰੀ ਸਭਾ ਫਾਜ਼ਿਲਕਾ ਦੇ ਪ੍ਰਧਾਨ ਸੁਰਿੰਦਰ ਮੁਰੜੀ ਜੀ ਨੂੰ ਵਧਾਈਆਂ ਦਿੱਤੀਆਂ ਗਈਆਂ, ਕਿਉਂਕਿ ਖੱਤਰੀ ਸਭਾ ਫਾਜ਼ਿਲਕਾ ਦੇ ਪ੍ਰਧਾਨ ਸ਼੍ਰੀ ਸੁਰਿੰਦਰ ਮੁਰੜੀ ਜੀ ਜੀ ਨੂੰ ਪੰਜਾਬ ਖੱਤਰੀ ਸਭਾ ਦਾ ਉਪ ਪ੍ਰਧਾਨ ਬਣਾਇਆ ਗਿਆ ਹੈ। ਇਸ ਮੌਕੇ ਬੋਲਦੇ ਹੋਏ ਸਮੂਹ ਮੈਂਬਰਾਂ ਅਤੇ ਨਵ ਨਿਯੁਕਤ ਬਣੇ ਪੰਜਾਬ ਦੇ ਉਪ ਪ੍ਰਧਾਨ ਸ਼੍ਰੀ ਸੁਰਿੰਦਰ ਮੁਰੜੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਹਾਂਜੀ ਬਾਬਾ ਜੀ, ਅੱਜ ਖੱਤਰੀ ਸਭਾ ਸਾਰੀ ਇਕੱਠੀ ਕੀਤੀ ਗਈ, ਕੀ ਕਾਰਨ ਹੈ ਜੀ?
ਅੱਜ ਖੱਤਰੀ ਸਭਾ ਇਕੱਠੀ ਹੋਣ ਦਾ ਕਾਰਨ ਹੈ ਜੀ, ਸਾਡੇ ਫਾਜ਼ਿਲਕਾ ਵਿੱਚ ਸਾਡੇ ਸੁਰਿੰਦਰ ਜੀ ਮੋਲੜੀ ਨੂੰ ਮਹਾਸਭਾ ਪੰਜਾਬ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਖੱਤਰੀ ਸਭਾ ਨੇ ਸਾਡੇ ਫਾਜ਼ਿਲਕਾ ਦਾ ਮਾਣ ਬਖਸ਼ਿਆ ਹੈ ਤੇ ਅਸੀਂ ਇਸ ਕਰਕੇ ਸਾਰੇ ਖੱਤਰੀ ਪਰਿਵਾਰ ਇਕੱਠੇ ਹੋਏ ਹਾਂ ਤੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਇੱਥੇ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਸਾਰੇ ਪਰਿਵਾਰ ਨੇ ਅੱਜ ਇਹਨਾਂ ਨੂੰ ਵਧਾਈ ਦਿੱਤੀ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਆ ਜੀ, ਪੰਜਾਬ ਦੇ ਵੀ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਅੱਜ ਫਾਜ਼ਿਲਕਾ ਨੂੰ ਮਾਣ ਬਖਸ਼ਿਆ।
ਹਾਂਜੀ ਬੇਦੀ ਸਾਹਿਬ, ਤੁਹਾਡਾ ਕੀ ਕਹਿਣਾ ਜੀ?
ਪਹਿਲੇ ਤਾਂ ਜੀ ਸੰਦੀਪ ਬਰੋਲ ਜੀ ਦਾ ਖੱਤਰੀ ਸਭਾ ਪਹੁੰਚਣ ਤੇ ਬਹੁਤ-ਬਹੁਤ ਤੁਹਾਡਾ ਧੰਨਵਾਦ ਜੀ। ਅੱਜ ਸੁਰਿੰਦਰ ਮੁਰੜੀ ਜੀ ਨੂੰ ਪੰਜਾਬ ਖੱਤਰੀ ਮਹਾਸਭਾ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਜੋ ਖੱਤਰੀ ਸਭਾ ਵੱਲੋਂ ਫਾਜ਼ਿਲਕਾ ਦੇ ਸਾਡੇ ਭਰਾ ਸੁਰਿੰਦਰ ਮੁਰੜੀ ਜੀ ਨੂੰ ਮਾਣ ਬਖਸ਼ਿਆ ਗਿਆ, ਸਾਨੂੰ ਉਸ ਤੇ ਬਹੁਤ ਖੁਸ਼ੀ ਹੈ। ਅਸੀਂ ਖੱਤਰੀ ਮਹਾਸਭਾ ਦਾ ਬਹੁਤ ਆਭਾਰ ਵਿਅਕਤ ਕਰਦੇ ਹਾਂ ਤੇ ਅਸੀਂ ਚਾਹਾਂਗੇ ਵੀ ਸੁਰਿੰਦਰ ਮੁਰੜੀ ਜੀ ਜਿਵੇਂ ਅੱਗੇ ਇਸ ਖੱਤਰੀ ਸਭਾ ਦੀ ਅਗਵਾਈ ਕਰਦੇ ਰਹੇ ਨੇ, ਅੱਗੇ ਵੀ ਇਸ ਤੋਂ ਬਾਅਦ ਇੰਨਾ ਵੱਡਾ ਅਹੁਦਾ ਮਿਲਣ ਤੋਂ ਬਾਅਦ ਵੀ ਖੱਤਰੀ ਸਭਾ ਨੂੰ ਹੋਰ ਅੱਗੇ ਲੈ ਕੇ ਜਾਣ ਵਿੱਚ ਸਾਡੀ ਮਦਦ ਕਰਨਗੇ ਤੇ ਬਾਕੀ ਪਰਿਵਾਰਾਂ ਨੂੰ ਜੋੜਨ ਦੇ ਵਿੱਚ ਵੀ ਸਹਾਇਕ ਹੋਣਗੇ। ਧੰਨਵਾਦ ਜੀ।
ਹਾਂਜੀ ਸਹਿਗਲ ਸਾਹਿਬ।
ਅ, ਸੁ- ਸੁਰਿੰਦਰ ਮੋਲੀ ਜੀ ਜਿਹੜੇ ਫਾਜ਼ਿਲਕਾ ਖੱਤਰੀ ਸਭਾ ਦੇ ਪ੍ਰਧਾਨ ਦੇ ਤੌਰ ਤੇ ਕੰਮ ਕਰ ਰਹੇ ਸੀ, ਹੁਣ ਉਹਨਾਂ ਦੀ ਨਿਯੁਕਤੀ ਫਾ- ਅ, ਪ- ਹੁਣ ਉਹਨਾਂ ਦੀ ਨਿਯੁਕਤੀ ਅ, ਪੰਜਾਬ ਦੀ ਖੱਤਰੀ ਮਹਾਸਭਾ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਹੋਈ ਹੈ। ਪਹਿਲਾਂ ਫਾਜ਼ਿਲਕਾ ਦੀ ਖੱਤਰੀ ਸਭਾ ਨੇ ਵੀ ਇਹਨਾਂ ਦੀ ਅਗਵਾਈ ਇਹ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕੀਤੀ ਹੈ ਤੇ ਹੁਣ ਸਾਨੂੰ ਉਮੀਦ ਹੈ ਵੀ ਇਹ ਪੰਜਾਬ ਦੇ ਖੱਤਰੀ ਸਭਾ ਦੇ ਵਿੱਚ ਵੀ ਜਾ ਕੇ ਬੜਾ ਵਧੀਆ ਕੰਮ ਕਰਦੇ ਨੇ, ਕਰਨਗੇ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਜੀ।
ਹਾਂਜੀ ਹਾਂਡਾ ਸਾਹਿਬ, ਅੱਜ ਖੱਤਰੀ ਸਭਾ ਦੇ ਵਿਹੜੇ ਰੌਣਕਾਂ ਲੱਗੀਆਂ, ਕੀ ਕਾਰਨ ਹੈ ਜੀ?
ਅੱਜ ਖੱਤਰੀ ਸਭਾ ਫਾਜ਼ਿਲਕਾ ਦੀ ਮੀਟਿੰਗ ਆ। ਸਾਡੇ ਪ੍ਰਧਾਨ ਸ੍ਰੀ ਸੁਰਿੰਦਰ ਜੀ ਮੁਰੜੀ ਨੂੰ ਪੰਜਾਬ ਖੱਤਰੀ ਮਹਾਸਭਾ ਦੇ vice senior vice president appoint ਹੋਣ ਤੇ ਅਸੀਂ ਵਧਾਈ ਦੇਣ ਵਾਸਤੇ ਇਕੱਠੇ ਹੋਏ ਹਾਂ ਔਰ ਅਸੀਂ ਉਮੀਦ ਕਰਦੇ ਹਾਂ, ਜਿਵੇਂ ਇਹਨਾਂ ਨੇ ਫ- ਪੰ- ਫਾਜ਼ਿਲਕਾ ਯੂਨਿਟ ਦਾ ਕੰਮ ਬੜੀ ਅੱਛੀ ਤਰ੍ਹਾਂ ਕੀਤਾ, ਉਵੇਂ ਪੰਜਾਬ ਯੂਨਿਟ ਦਾ ਵੀ ਕੰਮ ਬਹੁਤ ਅੱਛੀ ਤਰ੍ਹਾਂ ਸੰਭਾਲਣਗੇ ਔਰ ਖੱਤਰੀ ਸਭਾ ਫਾਜ਼ਿਲਕਾ ਦਾ ਨਾਮ ਰੋਸ਼ਨ ਕਰਨਗੇ।
ਅੱਜ ਰੌਣਕਾਂ ਲਾਈਆਂ ਇਹ ਵੇੜੇ, ਕੀ ਕਾਰਨ ਹੈ ਜੀ?
ਅਬਰੋਲ ਜੀ, ਪਹਿਲੇ ਤਾਂ ਤੁਹਾਡਾ ਸਾਡੇ ਅੱਜ ਖੱਤਰੀ ਸਭਾ, ਖੱਤਰੀ ਭਰਾ ਦਾ ਸਾਡੇ ਅੱਜ ਖੱਤਰੀ ਸਭਾ ਤੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ। ਤੇ ਮੈਂ ਅੱਜ ਸਾਨੂੰ ਬੜਾ ਮਾਣ ਬਖਸ਼ਿਆ ਗਿਆ ਹੈ ਕਿ ਸਾਡੇ ਖੱਤਰੀ ਭਰਾ ਸੁਰਿੰਦਰ ਜੀ ਨੂੰ, ਮੁਰਲੀ ਜੀ ਨੂੰ ਅੱਜ ਖੱਤਰੀ ਮਹਾ ਸਭਾ ਪੰਜਾਬ ਵਾਲਿਆਂ ਨੇ ਸਾਨੂੰ ਅੱਜ ਇਹ ਮਾਣ ਬਖਸ਼ਿਆ ਹੈ ਤੇ ਇਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਹੈ। ਉਸ ਖੁਸ਼ੀ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਇਸ ਖੁਸ਼ੀ ਨੂੰ ਅਸੀਂ ਜਿਹੜਾ ਸਾਂਝਾ ਕਰ ਰਹੇ ਹਾਂ ਤੇ ਸਾਨੂੰ ਬਹੁਤ ਮਾਣ ਮਿਲਿਆ ਹੈ ਤੇ ਅਸੀਂ ਉਹਨੂੰ ਚਾਹਾਂਗੇ ਕਿ ਖ- ਮੁਰਲੀ ਸਾਹਿਬ ਹੋਰ ਅੱਗੇ ਜਾਣ। ਹੋ ਸਕਦਾ ਆਉਂਦੇ ਸਾਲਾਂ ਨੂੰ ਤੁਹਾਨੂੰ ਪਤਾ ਲੱਗੇ ਕਿ ਸਾਡੇ ਮਹਾਸਭਾ ਪੰਜਾਬ ਦੇ ਪ੍ਰਧਾਨ ਹੀ ਸਾਡੇ ਮੁਰਲੀ ਜੀ ਨੇ ਤੇ ਅਸੀਂ ਤਾਂ ਇਹੀ ਵਿਸ਼ ਕਰਾਂਗੇ ਕਿ ਇਹਨਾਂ ਨੂੰ ਜਲਦੀ ਇਹੀ ਮੌਕਾ ਦੁਬਾਰਾ ਮਿਲੇ ਤੇ ਸਾਡੇ ਫਾਜ਼ਿਲਕਾ ਨੂੰ ਹੋਰ ਮਾਣ ਮਿਲੇ।
ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਜੀ, ਕੀ ਕਹਿਣਾ ਹੈ ਤੇ ਕਿਵੇਂ ਨਿਭਾਓਗੇ ਜੀ?
ਸਭ ਤੋਂ ਪਹਿਲੇ ਤਾਂ ਮੈਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਦਾ ਤੇ ਪਰਿਵਾਰ ਦੀ ਜੋ ਮੇਰੇ ਪਿੱਛੇ ਤਾਕਤ ਹੈ, ਮੈਂ ਉਹਨਾਂ ਦਾ ਆਭਾਰੀ ਹਾਂ, ਮੈਂ ਉਹਨਾਂ ਰਿਣੀ ਹਾਂ ਕਿ ਮੈਂ ਇਹਨਾਂ ਦੇ ਪਿਆਰ ਸਦਕੇ ਇਹਨਾਂ ਤੋਂ ਬਿਨਾਂ ਅਧੂਰਾ ਨਾ ਕਦੇ ਸਮਝਿਆ। ਹਮੇਸ਼ਾ ਹੀ ਮੇਰੇ ਭਰਾ ਮੇਰੇ ਨਾਲ ਰਹੇ ਤਾਂ ਮੈਨੂੰ ਵੀ ਕੰਮ ਕਰਨ ਦੀ ਸ਼ਕਤੀ ਮਿਲਦੀ ਰਹੀ। ਤੇ ਉਸ ਤੋਂ ਬਾਅਦ ਪੰਜਾਬ ਖੱਤਰੀ ਮਹਾਸਭਾ ਜੋ ਮੋਗਾ ਤੋਂ ਵਿਕਾਸ ਧੀਰ ਜੀ ਨੇ ਮੈਨੂੰ ਸਟੇਟ ਪ੍ਰਧਾਨ ਨੇ ਤੇ ਸੈਕਟਰੀ ਸਾਹਿਬ ਨੇ ਪਵਨ ਜੀ ਭੰਡਾਰੀ ਫਿਰੋਜ਼ਪੁਰ ਤੋਂ, ਉਹਨਾਂ ਨੇ ਮੇਰੀ ਸੇਵਕ ਨੂੰ ਇੱਕ ਡਿਊਟੀ ਲਗਾਈ ਹੈ ਕਿ ਤੁਸੀਂ ਆਪਣੇ ਇਲਾਕੇ ਦੇ ਵਿੱਚ ਜੋ ਵੀ ਖੱਤਰੀ ਪਰਿਵਾਰ ਨੇ ਆਪਣੇ, ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਦੇ ਜੋ ਪਰਿਵਾਰਾਂ ਦੇ ਵਿੱਚ ਅੱਜ ਸਾਡੇ ਮੇਲ ਜੋਲ ਘੱਟ ਰਿਹਾ ਹੈ, ਉਸ ਨੂੰ ਵਧਾਉਣਾ ਤੇ ਹਰ ਇਲਾਕੇ ਦੇ ਵਿੱਚ ਨੇ- ਨੇੜੇ ਦੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਯੂਨਿਟ ਤਿਆਰ ਕਰਕੇ ਉਹਨਾਂ ਦਾ ਆਪਾਂ ਨੂੰ ਇੱਕ ਮਾਲਾ ਬਣਾ ਕੇ ਤੇ ਆਦੀ ਜਨਰਲ ਕੈਟਾਗਰੀ ਦੇ ਵਿੱਚ ਅਸੀਂ ਉਹਨਾਂ ਦਾ ਨਾਮ, ਜੋ ਕਿ ਸਾਨੂੰ ਆਪਣੇ ਮਾਣ ਹੈ ਆਪਣੇ ਖੱਤਰੀ ਪਰਿਵਾਰ ਤੇ ਇੱਕ ਵੰਸ਼ ਦਾ, ਇੱਕ ਸ਼੍ਰੀ ਰਾਮ ਭਗਵਾਨ ਦੇ ਵੰਸ਼ ਤੋਂ ਹੋਈਏ ਤਾਂ ਅੱਜ ਅਸੀਂ ਆਪਣੇ ਆਪ ਨੂੰ ਕਮਜ਼ੋਰ ਨਾ ਮਹਿਸੂਸ ਕਰੀਏ, ਸਾਡੇ ਮਗਰ ਤਾਕਤ ਹੋਵੇ ਤਾਂ ਅਸੀਂ ਹਿੰਦੁਸਤਾਨ ਦੇ ਵਿੱਚ ਆਪਣੇ ਖੱਤਰੀ ਪਰਿਵਾਰਾਂ ਨੂੰ ਲੈ ਕੇ ਤੇ ਆਪਣੇ ਖੱਤਰੀ ਵੰਸ਼ ਨੂੰ ਸਟੇਟ ਤੋਂ ਲੈ ਕੇ ਇਹਨੂੰ ਆਪਾਂ ਨੈਸ਼ਨਲ ਲੈਵਲ ਤੇ ਵੀ ਅੱਗੇ ਲਿਜਾਈਏ।
ਬੀਤੇ ਦਿਨੀ ਆਪਾਂ ਇੱਥੇ ਫੰਕਸ਼ਨ ਕਰਾਇਆ, ਜਿੱਥੇ ਰਵਿੰਦਰ ਆਂਵਲਾ ਜੀ ਗੈਸਟ ਆਏ ਸੀ। ਉਹਨਾਂ ਵੱਲੋਂ ਤਿੰਨ ਲੱਖ ਰੁਪਏ ਅਨਾਉਂਸ ਕੀਤਾ ਗਿਆ ਸੀ। ਉਹਨੂੰ ਲਿਆਉਣ ਦਾ ਕੀ ਇੰਤਜ਼ਾਮ ਕੀਤਾ ਜਾ ਰਿਹਾ ਹੈ? ਉਹ ਲਿਆਇਆ ਜਾਏਗਾ ਕਿ ਨਹੀਂ ਲਿਆਇਆ ਜਾਏਗਾ?
ਜੀ, ਅਸੀਂ ਤਾਲਮੇਲ ਉਹਨਾਂ ਨਾਲ ਕ- ਕਰਾਂਗੇ। ਜੋ ਪਿੱਛੇ ਉਹ- ਵੈਸੇ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੈਸੇ ਭੇਜਾਂਗੇ ਆਵਲਾ ਜੀ ਨੇ, ਲੇਕਿਨ ਕਿਸੇ ਰੁਝੇਵੇਂ ਵਿੱਚ ਉਹ ਪੈਸੇ ਨਹੀਂ ਆ ਪਾਏ। ਲੇਕਿਨ ਸਾਨੂੰ ਅੱਜ ਉਮੀਦ ਹੈ ਕਿ ਇਹ ਸਾਡੀ ਭਵਨ
ਜੀ ਆਵਲਾ ਜੀ ਸਾਡੀ ਆਵਾਜ਼ ਸੁਣ ਰਹੇ ਹੋਣਗੇ।
ਤੇ ਭਵਨ ਨੂੰ ਜ਼ਰੂਰਤ ਹੈ ਫੰਡਿੰਗ ਦੀ, ਤਾਂ ਅਸੀਂ ਉਹਨਾਂ ਕੋਲ ਜਾ ਕੇ ਰਿਕੁਐਸਟ ਕਰਾਂਗੇ ਤਾਂ ਸਾਨੂੰ ਫੰਡ ਜ਼ਰੂਰ ਦੇਣ।
ਇੱਕ ਇਸ ਤੋਂ ਇਲਾਵਾ ਕਈ ਖੱਤਰੀ ਪਰਿਵਾਰ ਨੇ ਜਿਨ੍ਹਾਂ ਨਾਲ ਪਹੁੰਚਿਆ ਨਹੀਂ ਜਾ ਰਿਹਾ, ਕਈ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਕੱਢਣ ਲਈ ਕਿਵੇਂ ਇੰਤਜ਼ਾਮ ਕੀਤਾ ਜਾਏਗਾ ਤੇ ਕਿਵੇਂ ਉਹਨਾਂ ਨਾਲ ਤਾਲਮੇਲ ਕੀਤਾ ਜਾਏਗਾ, ਕੀ ਰਣਨੀਤੀ ਬਣਾਈ ਜਾ ਰਹੀ ਹੈ?
ਤੁਹਾਡਾ ਬਹੁਤ ਵਧੀਆ ਸੁਝਾਅ ਹੈ। ਵਾਕਈ ਅਸੀਂ ਇਸ ਸੁਝਾਅ ਨੂੰ ਕਈ ਵਾਰੀ ਦਿਮਾਗ ਦੇ ਵਿੱਚ ਲਿਆਂਦੇ ਵੀ ਹਾਂ, ਲੇਕਿਨ ਉਸ ਦੇ ਵਿੱਚ ਕਈ ਇਹ ਕਮੀਆਂ ਹੁੰਦੀਆਂ, ਜਿਹੜੀਆਂ ਕਮੀਆਂ ਭਰਾਵਾਂ ਦੇ ਬਲਬੂਤੇ ਇਸ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਪੂਰੀ ਕੋਸ਼ਿਸ਼ ਕਰਾਂਗੇ।
ਅਸੀਂ ਸਭ ਤੋਂ ਸ਼ੁਰੂ ਹੀ ਪਹਿਲਾਂ ਅਸੀਂ ਉਸ ਸਲਮ ਏਰੀਏ ਤੋਂ ਸ਼ੁਰੂ ਕਰਾਂਗੇ ਜਿੱਥੇ ਸਾਡੇ ਖੱਤਰੀ ਭਰਾ, ਜਿੱਥੇ ਅੱਜ ਅੱਜ ਦਾ ਜੋ ਮੀਟਿੰਗ ਦਾ ਏਜੰਡਾ ਵੀ ਸੀ, ਇਹੀ ਸੀ।
ਨੋ ਡਿਸਕਸ ਹੀ ਆਪਾਂ ਹੁਣੇ ਇਹੀ ਕੀਤਾ, ਡਿਸਕਸ ਹੀ ਅਸੀਂ ਹੁਣੇ ਇਹੀ।
ਅੱਜ ਅਸੀਂ ਸਲਮ ਏਰੀਏ 'ਚ ਸਾਡੇ ਜਿਹੜੇ ਭਰਾ ਬੈਠੇ ਹੈ, ਸਾਡੀਆਂ ਭੈਣਾਂ ਜਾਂ ਕਿਸੇ ਜ਼ਰੂਰਤਮੰਦ ਨੇ ਜਾਂ ਕਿਸੇ ਮਤਲਬ ਅੱਜ ਉਹ ਉਹ ਮਤਲਬ ਕਿਸੇ ਤਰ੍ਹਾਂ ਦੇ ਭਾਈਚਾਰਾ ਹੈ, ਭਰਾਵਾਂ ਦੇ ਬਟਵਾਰੇ ਨੇ ਜਾਂ ਉਹਨਾਂ ਦੀ ਜ਼ਮੀਨੀ ਹੈ ਜਾਂ ਉਹਨਾਂ ਦੇ ਅੱਜ ਗਰੀਬੀ ਦੇ ਵਿੱਚ ਦੇ ਪੇਟ ਦੇ ਵਿੱਚ, ਅਸੀਂ ਸਾਰਾ ਪਹਿਲਾਂ ਅਸੀਂ ਉੱਥੋਂ ਸ਼ੁਰੂ ਕਰਕੇ ਧੀਰੇ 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 ਸਾਰਿਆਂ ਦਾ ਧਿਆਨ ਰੱਖਦੇ ਹੋਏ ਤੇ ਇਸ ਨੂੰ ਕੰਮ ਕਰਨ ਦੀ ਯੋਗਤਾ ਸਾਰੇ ਮੈਂਬਰ ਕਰਨਗੇ।
ਕਿਸੇ ਨੂੰ ਖਤ ਸਾਡੇ ਖੱਤਰੀ ਦੀ ਲੋੜ ਹੈ।
ਜੀ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।